ਹੂੰ ਮੁਬਾਰਕਾਂ ਮੁਬਾਰਕਾਂ ਮੁਬਾਰਕਾਂ, ਨਵੀਂ ਦੁਨੀਆ ਵਸਾਲੀ ਵੇ ਮੁਬਾਰਕਾਂ। ਸਾਡਾ ਭੁੱਲਿਆ ਪਿਆਰ ਮਿਲੀ ਸੋਹਣੀ ਮੁਟਿਆਰ, ਦਿੱਤੀ ਸਹੁਰਿਆਂ ਨੇ ਕਾਰ ਵੇ ਮੁਬਾਰਕਾਂ। ਮੁਬਾਰਕਾਂ ਮੁਬਾਰਕਾਂ ਮੁਬਾਰਕਾਂ, ਨਵੀਂ ਦੁਨੀਆ ਵਸਾਲੀ ਵੇ ਮੁਬਾਰਕਾਂ।
ਮੁਬਾਰਕ। ਹਾਂਜੀ ਦੋਸਤੋ, ਨਾਮ ਦੱਸਣ ਦੀ ਜ਼ਰੂਰਤ ਨਹੀਂ ਤੁਹਾਨੂੰ, ਫੁੱਲ ਵੀਡੀਓ ਬਹੁਤ ਜਲਦ ਲੈ ਕੇ ਆ ਰਹੇ ਆ।
ਨਹੀਂ ਦੱਸ ਹੀ ਦੇ ਯਾਰ, ਨਾ ਤਾਂ ਦੱਸ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਅਣਖ ਦੇ ਨਾਲ। ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਖੜੇ ਹਾਂ ਪਿੰਡ ਬੰਗੀ ਕਲਾਂ, ਜਿੱਥੋਂ ਦੇ ਬਹੁਤ ਹੀ ਨਾਮਵਰ ਪੰਜਾਬੀ ਲੋਕ ਗਾਇਕ ਹੋਏ ਆ ਨਵਦੀਪ ਸਿੰਘ ਸੰਧੂ। ਤੇ ਅੱਜ ਉਹਨਾਂ ਦੇ ਪਿੰਡ ਅਸੀਂ ਆਏ ਸੀ ਉਹਨਾਂ ਨੂੰ ਮਿਲਣ ਵਾਸਤੇ, ਤੇ ਅੱਜ ਤੁਹਾਡੇ ਵੀ ਰੂਬਰੂ ਕਰਵਾਉਣ ਜਾ ਰਹੇ ਹਾਂ ਨਵਦੀਪ ਸਿੰਘ ਸੰਧੂ ਨੂੰ। ਉਹ ਕੁਝ ਯਾਦਾਂ, ਕੁਝ ਪੁਰਾਣੀਆਂ, ਕੁਝ ਨਵੀਆਂ, ਤੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ, ਠੀਕ ਠਾਕ ਹੋ ਯੁਵਰਾਜ?
ਹੋਰ ਘਰ ਪਰਿਵਾਰ ਸਭ ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ।
ਹੋਰ
ਸਤਿ ਸ਼੍ਰੀ ਅਕਾਲ ਜੀ ਅਣਖ ਦੇ ਸਾਰੇ ਸਰੋਤਿਆਂ ਨੂੰ, ਜਿਹੜੇ ਵੀ ਬਾਈ ਹੁਣਾਂ ਦੇ ਚੈਨਲ ਨਾਲ ਜੁੜੇ ਹੋਏ ਨੇ ਭਰਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਮੈਂ ਕਿਹਾ ਸਬੱਬ ਬਣਿਆ ਬਾਈ ਸੰਧੂ ਨੂੰ ਮਿਲਦਾ ਹੈ।
ਸ਼ੁਕਰੀਆ ਜੀ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਤੁਹਾਡਾ, ਸ਼ੁਕਰੀਆ।
ਤੇ ਕਿੱਦਾਂ ਚੱਲ ਰਹੇ ਆ ਅੱਜ ਕੱਲ੍ਹ ਫਿਰ ਕਾਰੋਬਾਰ?
ਆ ਬਹੁਤ ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ। ਹਾਂ
ਤੇ ਹੁਣ ਆਪਾਂ ਕੁਝ ਖੱਟੀਆਂ, ਕੁਝ ਮਿੱਠੀਆਂ, ਕੁਝ ਯਾਦਾਂ ਹਨਾ, ਪੁਰਾਣੀਆਂ, ਕੁਝ ਨਵੀਆਂ ਹੋ ਜਾਣ।
ਹਾਂ ਜੀ ਹਾਂ, ਜ਼ਰੂਰ, ਗੱਲ ਹੀ ਕੋਈ।
ਤੇ ਮੇਰੇ ਤੋਂ ਜਦੋਂ ਮੈਂ ਤੁਹਾਡੇ ਪਿੰਡ 'ਚ ਪੈਰ ਰੱਖਿਆ ਆਇਆ ਹਨਾ, ਮੇਰੇ ਉਹ ਪਿੱਛੇ ਚਲਾ ਗਿਆ ਮੈਂ ਕਾਫੀ ਟਾਈਮ।
ਜੀ ਜੀ ਹੂੰ
ਉਦੋਂ ਅਸੀਂ ਪੜ੍ਹਦੇ ਹੁੰਦੇ ਸੀ, ਜਦੋਂ ਤੁਹਾਡਾ Song ਆਇਆ ਸੀ ਮੁਬਾਰਕਾਂ ਮੁਬਾਰਕਾਂ ਮੁਬਾਰਕਾਂ, ਬਾਈ ਯਾਰ ਉਹ ਗੀਤ ਨੇ ਨਾ ਮੈਨੂੰ ਐਂ ਲੱਗਦਾ ਦੁਨੀਆ ਹਿਲਾਤੀ ਸੀ ਸੰਧੂ ਸਾਹਿਬ
ਹਾਂਜੀ ਹਾਂਜੀ ਹਾਂਜੀ। ਚਲੋ ਵਾਹਿਗੁਰੂ ਦੀ ਕਿਰਪਾ, ਟਾਈਮ ਸਮਾਂ ਸਮਾਂ ਸਮਰੱਥ।
ਹਨਾ। ਸੁਪਰ ਡੂਪਰ ਹਿੱਟ ਦੋਸਤੋ ਗੀਤ ਗਿਆ ਸੀ ਬਾਈ ਦਾ। ਉਸ ਗੀਤ ਨੇ ਬਾਈ ਦੀ ਪਹਿਚਾਣ ਮੈਨੂੰ ਐਂ ਲੱਗਦਾ ਦੂਰ ਦਰਾਡੇ ਕਈ ਕੰਟਰੀਆਂ ਤੱਕ ਬਣਾਤੀ ਸੀ ਦੇਖੋ।
ਬਿਲਕੁਲ
ਤੇ ਅੱਜ ਵੀ ਉਹ ਗੀਤ ਬਾਈ ਹੋਰਾਂ ਨੇ ਉਹਨੂੰ ਨਵਾਂ ਰੂਪ ਦਿੱਤਾ ਸੀ ਆ, ਹਰੇਕ ਵਿਆਹ ਦੇ ਵਿੱਚ ਉਹ ਵੀ ਅੱਜ ਵੀ ਚੱਲਦਾ ਤੁਹਾਡਾ ਉਹ ਗੀਤ ਨਾ।
ਬਿਲਕੁਲ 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 ਜੀ ਬਿਲਕੁਲ।
ਤੇ ਦੋ ਬੋਲ ਹੋ ਜਾਣ ਬਾਈ ਉਹਦੇ।
ਮੁਬਾਰਕਾਂ ਮੁਬਾਰਕਾਂ ਮੁਬਾਰਕਾਂ, ਨਵੀਂ ਦੁਨੀਆ ਵਸਾਲੀ ਵੇ ਮੁਬਾਰਕਾਂ। ਮੁਬਾਰਕਾਂ ਮੁਬਾਰਕਾਂ ਮੁਬਾਰਕਾਂ, ਨਵੀਂ ਦੁਨੀਆ ਵਸਾਲੀ ਵੇ ਮੁਬਾਰਕਾਂ। ਸਾਡਾ ਭੁੱਲਿਆ ਪਿਆਰ ਮਿਲੀ ਸੋਹਣੀ ਮੁਟਿਆਰ, ਦਿੱਤੀ ਸਹੁਰਿਆਂ ਨੇ ਕਾਰ ਵੇ ਮੁਬਾਰਕਾਂ। ਮੁਬਾਰਕਾਂ ਮੁਬਾਰਕਾਂ ਮੁਬਾਰਕਾਂ, ਨਵੀਂ ਦੁਨੀਆ ਵਸਾਲੀ ਵੇ ਮੁਬਾਰਕਾਂ।
ਵਾਹ ਜੀ ਵਾਹ, ਰੂਹ ਖੁਸ਼ ਕਰਤੀ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਅੱਜ ਫੇਰ।
ਸ਼ੁਕਰੀਆ
ਹਾਂਜੀ ਸੰਧੂ ਸਾਹਿਬ, ਮੁਬਾਰਕਾਂ ਤੋਂ ਬਾਅਦ ਤੁਸੀਂ ਲਗਾਤਾਰ ਤੁਹਾਡੀਆਂ ਕੈਸਟਾਂ ਚੱਲਦੀਆਂ ਰਹੀਆਂ ਹਨਾ, ਤੁਸੀਂ ਕਿੰਨੀਆਂ ਸੋਲੋ ਤੇ ਕਿੰਨੀਆਂ ਡਿਊਟਸ ਤੁਹਾਡੀਆਂ ਆ ਚੁੱਕੀਆਂ?
ਜੀ। ਜੀ ਹੂੰ ਮੇਰਾ ਖਿਆਲ ਛੇ ਕੁ ਕੈਸਟਾਂ ਸੋਲੋ, ਛੇ ਜਾਂ ਸੱਤ ਹੋਣਗੇ, ਕੁਛ ਮਿਕਸ ਮੁਕਸ ਗਾਣੇ ਵੀ ਆਏ ਸੀ।
ਹਾਂਜੀ, ਅੱਛਾ, ਤੇ
ਤੇ ਉਸ ਤੋਂ ਬਾਅਦ ਛੇ ਸੱਤ ਹੀ ਡਿਊਟ ਆ ਵੀਰੇ।
ਅੱਛਾ, ਛੇ ਸੱਤ ਹੀ ਡਿਊਟ ਆ।
ਹਾਂਜੀ।
ਉਹਦੇ ਵਿੱਚੋਂ ਇੱਕ ਤੁਹਾਡਾ ਬੜਾ ਹਰਮਨ ਪਿਆਰਾ ਤੇ ਲੋਕਾਂ ਨੇ ਉਹ ਵੀ ਬਹੁਤ ਟਰੈਕਟਰਾਂ ਦੇ ਵੱਜਿਆ ਸੀ ਆ, ਪੂਜਾ ਨਾਲ ਵੀ ਆਈ ਸੀ ਝੋਨਾ ਵੇਚ ਕੇ ਕੈਸ ਤੁਹਾਡੀ ਹੈ ਨਾ, ਉਹ ਚ ਵੀ ਤੁਹਾਡਾ ਗੀਤ ਬਹੁਤ ਹਿੱਟ ਸੁਪਰ ਡੁਪਰ ਹੋ ਗਿਆ ਸੀ ਨਾ।
ਹਾਂ ਬਾਈ, ਉਹ ਬਹੁਤ ਹਿੱਟ ਹੋਈ ਸੀ, ਬਹੁਤ ਹਿੱਟ ਹੋਈ ਸੀ ਉਹ ਵੀ।
ਤੇ ਇੱਕ ਹਾਂ ਮੋਟਰ ਲੱਗੇ, ਹਾਂ ਹਾਂ।
ਖੇਤ ਜਦੋਂ ਦੀ ਮੋਟਰ ਗਈ ਲੱਗ ਵੇ, ਸਾਨੂੰ ਮਿਲਣਾ ਮਿਲਾਉਣਾ ਛੱਡਿਆ।
ਹਾਂਜੀ ਸੰਧੂ ਸਾਹਿਬ, ਇੱਕ ਸੁਦੇਸ਼ ਕੁਮਾਰੀ ਮੈਡਮ ਨਾਲ ਵੀ ਤੁਹਾਡਾ ਆਇਆ ਸੀ ਹਨਾ ਗੀਤ, ਕੈਸਟ ਆਈ ਸੀ ਤੁਹਾਡੀ ਪੂਰੀ ਟੀਮ ਸੀ ਆਪਣਾ ਪਿਆਰ, ਉਹਦੇ ਚੋਂ ਸਹੁਰੀ ਜਾਣ ਨੂੰ ਮੇਰਾ ਜੀ ਕਰਦਾ ਹਨਾ, ਹਾਏ ਹਾਏ ਜੇ ਉਹ ਹੋ ਜੇ ਨਾ।
ਪੂਰੀ ਟੇਪ ਹੀ ਸੀ ਆਪਣਾ ਪਿਆਰ, ਆਪਣਾ ਪਿਆਰ। ਹਾਂਜੀ, ਉਹ ਗਾਣਾ ਉਹ ਖਾੜਿਆਂ ਤੇ ਬਹੁਤ ਲੱਗਦਾ ਗਾਣਾ।
ਅੱਛਾ
ਉਹ ਗਾਣਾ ਗੱਲਬਾਤ ਸੋਹਣੀ ਆ ਉਹ।
ਬਿਲਕੁਲ, ਉਹਦੇ ਹੋ ਜਾਣ
ਉਹ ਗਾਣਾ ਹੈਗਾ ਜੀ, ਹੂੰ ਉਹ ਕੰਮ ਨਿਬੜ ਗਿਆ ਹੁਣ ਸਾਰਾ ਨੀ, ਸਭ ਦਿੱਤਾ ਸਾਂਭ ਖਲਾਰਾ ਨੀ। ਉਹ ਕੰਮ ਨਿਬੜ ਗਿਆ ਹੁਣ ਸਾਰਾ ਨੀ, ਸਭ ਦਿੱਤਾ ਸਾਂਭ ਖਲਾਰਾ ਨੀ। ਲਿਆਊ ਸੀਰੀ ਪੱਠਾ ਚਾਰਾ ਨੀ, ਕੰਮ ਰੁਕਦਾ ਨਹੀਂ ਉਹ ਕਰਦਾ। ਜੇ ਦੇਵੇਂ ਇਜਾਜ਼ਤ ਹਾਣ ਦੀਏ ਨੀ, ਮੇਰਾ ਸਹੁਰੀ ਜਾਣ ਨੂੰ ਜੀ ਕਰਦਾ। ਹਾਏ ਨੀ ਦੇਵੇਂ ਇਜਾਜ਼ਤ ਹਾਣ ਦੀਏ ਨੀ, ਮੇਰਾ ਸਹੁਰੀ ਜਾਣ ਨੂੰ ਜੀ ਕਰਦਾ।
ਜੀ ਕਰਦਾ, ਵਾਹ ਜੀ ਵਾਹ, ਕੁਛ ਕਰਤਾ।
ਅਜੇ ਮਹੀਨਾ ਪਹਿਲਾਂ ਗਿਆ ਸੀ ਤੂੰ, ਉੱਥੇ ਦੋ ਦਿਨ ਪੂਰੇ ਰਿਹਾ ਸੀ ਤੂੰ, ਫਿਰ ਸਾਲ ਨਹੀਂ ਜਾਂਦਾ ਕਿਹਾ ਸੀ ਤੈਨੂੰ ਇੰਜ ਨਹੀਂ ਕਰਨਾ ਚਾਹੀਦਾ। ਨਹੀਂ ਰਹਿੰਦੀ ਕਦਰ ਪਰਾਉਣੇ ਦੀ, ਸੌਰੀ ਨਹੀਂ ਬਹੁਤਾ ਜਾਈਦਾ।
ਬਿਲਕੁਲ, ਇਹ ਵੀ ਮਤਲਬ ਕਿ ਆਪਣੇ ਅੱਜ ਕੱਲ੍ਹ ਦੇ ਜਿਹੜੇ ਪੰਜਾਬ ਦੇ ਵਿੱਚ ਹੈ ਨਾ, ਤੁਸੀਂ ਇਹਨੂੰ ਵਧੀਆ ਬਿਆਨ ਕੀਤਾ ਵਧੀਆ ਤਰੀਕੇ ਨਾਲ ਹਨਾ।
ਹਾਂ ਥੋੜਾ ਜਿਹਾ ਨਹੀਂ, ਗਾਣਾ ਬਹੁਤ ਸੋਹਣਾ ਸੀ ਬਾਈ ਰਾਜ ਸੁਖਰਾਜ ਦਾ ਲਿਖਿਆ ਹੋਇਆ ਸੀ।
ਹਾਂ ਅੱਛਾ
ਬਾਈ ਅੱਜ ਕੱਲ੍ਹ ਕੈਨੇਡਾ ਤੇ। ਬਹੁਤ ਸੋਹਣੀ ਸੀ ਸਾਰੀ ਟੇਪ ਹੀ ਇਹ।
ਅੱਛਾ
ਹਾਂ, ਕੁਛ ਗਾਣੇ ਬਾਈ ਗੁਰਵਿੰਦਰ ਬਰਾੜ ਦੇ ਲਿਖੇ ਸੀ।
ਹਾਂਜੀ
ਅੱਠ ਕੈਸਟਾਂ ਦੇ ਗੀਤ ਸੀਗੇ, ਬਹੁਤ ਸਾਰੇ ਗਾਣੇ ਮੈਨੂੰ ਬਹੁਤ ਪਿਆਰੇ ਲੱਗਦੇ, ਬੜੇ ਸੋਹਣੇ ਗਾਣੇ ਸੀ ਔਰ ਵਧੀਆ ਮਿਲਿਆ ਸੀ ਸਰੋਤਿਆਂ ਦਾ।
ਅੱਛਾ ਅੱਛਾ ਹਾਂਜੀ। ਤੇ ਉਸ ਤੋਂ ਬਾਅਦ ਫਿਰ ਤੁਹਾਡੀ ਮਾਰਕੀਟ ਦੇ ਵਿੱਚ ਉਸ ਤੋਂ ਬਾਅਦ ਵਾਲੀ ਕੈਸ ਜਿਹੜੀ ਆਉਂਦੀ ਆ।
ਉਦੋਂ ਬਾਅਦ ਵਾਲੀਆਂ ਬਸ ਡਿਊਟ ਆਈ ਗਈਆਂ ਜੀ।
ਹਾਂਜੀ
ਸੁਦੇਸ਼ ਕੁਮਾਰੀ ਮੈਡਮ ਤੋਂ ਬਾਅਦ ਉਹ ਪੂਜਾ ਨਾਲ ਝੋਨਾ ਵੇਚ ਕੇ, ਇਹ ਫਿਰ ਕੁਛ ਗਾਣੇ ਮੈਡਮ ਸੁਮਨ ਭੱਟੀ ਨਾਲ ਵੀ ਆਏ ਸੀ, ਉਹ ਵੀ ਗਲੀਆਂ 'ਚ ਬਲਬ ਲਵਾ ਤੇ ਪੰਚਾਇਤ ਨੇ।
ਹਾਂਜੀ ਹਾਂਜੀ ਪੰਚਾਇਤ ਨੇ, ਉਹ ਵੀ ਬਹੁਤ ਚੱਲਿਆ ਸੀ। ਇੱਕ ਬਾਈ ਉਹ ਵੀ ਬੜਾ ਦਿਲ ਨੂੰ ਖਿੱਚ ਪਾਉਂਦਾ ਸੀ ਆ, ਗੱਡੀ ਤੇ ਗੀਤ ਸੀ, ਨਿੱਤ ਕਹਿੰਦੀ ਸੀ ਵਿਛੋੜ ਦੂੰ ਵਿਛੋੜ ਦੂੰ, ਹਾਂ ਹਨਾ,
ਹਾਂ, ਉਹ ਵੀ ਗਾਣੇ ਉਹ ਪਹਿਲੀ ਟੇਪ ਦਾ ਸੀ ਮੁਬਾਰਕਾਂ ਵਾਲੀ ਦਾ, ਨਿੱਤ ਕਹਿੰਦੀ ਸੀ ਵਿਛੋੜ ਦੂੰ ਵਿਛੋੜ ਦੂੰ ਪੂਰੇ ਹੋ ਗਏ ਚਾਅ ਗੱਡੀ ਗਏ।
ਪੂਰੇ ਹੋ ਗਏ ਚਾਅ ਗੱਡ ਗਏ।
ਉਹ ਤਾਂ ਚਲੋ ਮੁਬਾਰਕਾਂ ਟੇਪ ਤਾਂ ਸਾਰੀ ਬਲਾਸਟ ਹੋਈ ਸੀ, ਬਹੁਤ ਵਧੀਆ ਪੱਧਰ ਤੇ ਵਿਕੀ ਸੀ ਉਹਨਾਂ ਟਾਈਮਾਂ 'ਚ ਵਾਹਿਗੁਰੂ ਦੀ ਕਿਰਪਾ ਨਾਲ।
ਅੱਛਾ
ਉਹ ਤਾਂ ਰਾਤੋਂ ਰਾਤ ਸਟਾਰ ਵਾਲਾ ਕੰਮ ਸੀ।
ਹਾਂ ਹਾਂ ਅੱਛਾ
ਹੂੰ ਉਸ ਤੋਂ ਬਾਅਦ ਕੁਝ ਸੋਲੋ, ਕੁਝ ਧਾਰਮਿਕ, ਬਸ ਉਹ ਸਫ਼ਰ ਜਾਰੀ ਹੈ, ਚੱਲੀ ਜਾਂਦਾ।
ਹਾਂ ਹਾਂ ਹੂੰ।
ਹਾਂਜੀ ਹਾਂ।
ਤੇ ਤੁਸੀਂ ਇੱਕ ਮੈਨੂੰ ਹੋਰ ਵੀ ਦੋਸਤੋ ਮਾਣ ਆ, ਮੇਰੇ ਪਿੰਡ ਦੇ ਮੁੰਡੇ ਸੋਨੀ ਸਖਲੱਦੀ ਨੇ ਵੀ ਬਾਈ ਨੂੰ ਗੀਤ ਦਿੱਤਾ ਗਾ, ਉਹ ਗੀਤ ਵੀ ਬਾਈ ਹੁਣ ਤਾਂ ਸੜਕ ਬਣ ਚੁੱਕੀ ਆ ਉੱਥੇ ਹਨਾ। ਕਿਸੇ ਵੇਲੇ ਉਦੋਂ ਕੱਚਾ ਰਾਹ ਹੁੰਦਾ ਸੀ, ਆਪਾਂ ਤੁਹਾਡੇ ਪਿੰਡੋਂ ਦੀ ਤੁਸੀਂ ਸਾਡੇ ਪਿੰਡ ਉਧਰ ਲੰਘਦੇ ਟੱਪਦੇ ਹਨਾ, ਕੱਚਾ ਰਾਹ ਸੀ ਆ, ਤੇ ਹੁਣ ਚਲੋ ਤਰੱਕੀ ਦੇ ਨਾਲ ਨਾਲ ਉਹ ਸੜਕ ਬਣ ਚੁੱਕੀ ਆ ਨਾ।
ਅੱਛਾ ਅੱਛਾ। ਹੂੰ ਹੂੰ ਕੱਚਾ ਰਾਹ ਸੀ, ਹਾਂ ਕੱਚਾ ਰਾਹ ਸੀ। ਹੂੰ ਬਿਲਕੁਲ ਬਿਲਕੁਲ।
ਉਹਦੇ ਵੀ ਤੁਸੀਂ ਗੀਤ ਬੜਾ ਸੋਹਣਾ ਤੇ ਬੜਾ ਚੱਲਿਆ ਸੀ, ਉਹ ਵੀ ਸੁਦੇਸ਼ ਕੁਮਾਰੀ ਨਾਲ ਸੀ ਨਾ ਜੀ।
ਹਾਂ ਉਹ ਹਾਂਜੀ ਮੈਡਮ ਸੁਦੇਸ਼ ਨਾਲ ਹੀ ਸੀ ਉਹ।
ਹਾਂਜੀ
ਸਾਡੇ ਪਿੰਡੋਂ ਜਾਂਦਾ ਕੱਚਾ ਸਾਡੇ ਤੁਹਾਡੇ ਪਿੰਡ ਨੂੰ, ਮੈਨੂੰ ਬਾਹਲਾ ਚੰਗਾ ਲੱਗੇ ਉਹ ਰਾਹ ਨਹੀਂ।
ਹਾਂ
ਬਹੁਤ ਸੋਹਣਾ ਗਾਣਾ ਸੀ।
ਤੇਰੇ ਅਹ, ਸਿਰ ਤੇ ਫਿਰਾਂ ਮੈਂ ਉੱਡਿਆ, ਮੈਨੂੰ ਵੀ
ਤੇਰੇ ਸਿਰ ਤੇ ਫਿਰਾਂ ਮੈਂ ਬਿੱਲੋ ਉੱਡਿਆ, ਬੜਾ ਮੈਨੂੰ ਵੀ ਮੁਹੱਬਤਾਂ ਦਾ ਚਾਅ ਨੀ, ਸਾਡੇ ਪਿੰਡੋਂ ਜਾਂਦਾ ਕੱਚਾ ਤੁਹਾਡੇ ਪਿੰਡ ਨੂੰ, ਮੈਨੂੰ ਬਾਹਲਾ ਚੰਗੇ ਲੱਗੇ ਉਹ ਰਾਹ ਨੀ।
ਮੁਹੱਬਤ ਦਾ ਚਾਅ ਨੀ। ਹਾਂ, ਰਾਹ ਨੀ, ਹਾਂ।
ਬਹੁਤ ਸੋਹਣਾ ਗਾਣਾ ਸੀ।
ਸੋਹਣਾ ਗਾਣਾ ਸੀ ਇਹ ਬਈ।
ਅੱਜ ਵੀ ਮੈਂ ਵੀ ਬਹੁਤ ਸੁਣਦਾ ਉਸ ਗਾਣੇ ਨੂੰ।
ਅੱਛਾ।
ਹਾਂ। ਸ਼ਿਵਰਾਜ ਸਿੰਘ।
ਹਾਂਜੀ।
ਦੇਖਿਆ ਫਿਰ ਆ ਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ।
ਬਿਲਕੁਲ ਹੀ। ਮੈਂ ਤਾਂ- ਮੈਂ ਰੂਹ ਖੁਸ਼ ਹੋ ਗਈ ਜੀ।
ਕਿਵੇਂ ਲੱਗਿਆ ਮੇਰੇ ਪਿੰਡ ਆ ਕੇ?
ਬਾਕੀ ਤੁਹਾਡੇ ਪਿੰਡ ਦੇ ਲੋਕ ਕਿੰਨੇ ਚੰਗੇ, ਕਿੰਨੇ ਸਿਆਣੇ ਹਨਾ, ਕਿੰਨੇ ਸੂਝਵਾਨ ਹੋਣਗੇ।
ਹੈਂ? ਵਾਹ ਜੀ ਵਾਹ। ਸਾਡੇ ਅਹ, ਦੋਨੇ ਤਿੰਨੇ ਪੰਚਾਇਤਾਂ ਦਾ ਮੈਂ ਵੀ ਦਿਲੋਂ ਧੰਨਵਾਦ ਕਰਦਾ ਵੀ ਮੇਰੇ ਨਗਰ ਨੂੰ, ਪਿੰਡ ਨੂੰ ਬਹੁਤ ਸੋਹਣਾ ਬਣਾ ਕੇ ਰੱਖਿਆ ਵਾ, ਔਰ ਸਾਡੇ ਲੋਕਾਂ 'ਚ ਜਿਹੜਾ ਥਵਾਕ, ਮੁਹੱਬਤ, ਪਿਆਰ ਬਹੁਤ ਘੈਂਟ ਹੈ।
ਹਾਂਜੀ ਬਿਲਕੁਲ। ਬਿਲਕੁਲ, ਉਹ ਤਾਂ ਇਹ ਚੀਜ਼ ਤੋਂ ਦੇਖ ਕੇ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਹਨਾ ਵੀ ਕਿੰਨਾ ਲੋਕਾਂ ਚ ਇਹਨਾਂ ਚ ਅੱਗੇ ਵਧਣ ਦੀ ਕਿੰਨੀ ਚੰਗੀ ਸੋਚ ਹੋਊਗੀ।
ਹਾਂ, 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 ਬਿਲਕੁਲ। ਨਹੀਂ ਨਹੀਂ ਸਾਡੇ ਸਾਰੇ ਪਿੰਡ 'ਚ ਡਿਸਪੈਂਸਰੀ ਤੋਂ ਲੈ ਕੇ ਬੈਂਕ, ਗੁਰਦੁਆਰਾ ਸਾਹਿਬ ਪਿੰਡ ਦੇ ਦੋਨੇ, ਤਾਂ ਸਾਰੇ ਪਿੰਡ ਦੇ ਆਸੇ-ਪਾਸੇ ਫੁੱਲ ਬੂਟੇ ਬਹੁਤ ਸੋਹਣਾ ਸਜਾ ਕੇ ਰੱਖਿਆ ਵਾ।
ਹਾਂ ਬਹੁਤ ਵਧੀਆ। ਤੇ ਹੁਣ ਆਪਾਂ ਅੱਗੇ ਗੱਲ ਜਾਰੀ ਰੱਖੀਏ ਹਨਾ।
ਹਾਂਜੀ।
ਤੇ ਸੰਧੂ ਸਾਹਿਬ, ਜਿਹੜਾ ਹੁਣ ਤੁਸੀਂ ਅਹ, ਨਵਾਂ ਕੁਝ ਮਾਰਕੀਟ ਦੇ ਵਿੱਚ ਕੋਈ ਆਪਣੇ ਦਰਸ਼ਕਾਂ ਲਈ ਕੁਝ ਲੈ ਕੇ ਆ ਰਹੇ ਹੋ?
ਬਾਈ ਜੀ, ਗਾਣਾ ਬਸ ਜਦੋਂ ਨੂੰ ਮੈਨੂੰ ਲੱਗਦਾ ਵੀ ਤੁਹਾਡਾ ਇੰਟਰਵਿਊ ਤੁਸੀਂ ਉਹ ਕਰੋਗੇ, ਉਦੋਂ ਨੂੰ ਵੀਡੀਓ, ਕੱਲ ਨੂੰ ਵੀਡੀਓ ਸ਼ੂਟ ਹੈ।
ਅੱਛਾ।
ਤਾਂ ਬਹੁਤ ਜਲਦੀ ਨਵਾਂ ਗਾਣਾ ਲੈ ਕੇ ਸੋ- ਸਰੋਤਿਆਂ ਦੀ ਕਚਹਿਰੀ 'ਚ ਫੇਰ ਹਾਜ਼ਰ ਹਾਂ।
ਬਹੁਤ ਵਧੀਆ।
ਉਮੀਦ ਆ ਪ- ਪਹਿਲਾਂ ਵਾਂਗੂ ਪਿਆਰ ਸਤਿਕਾਰ ਬਖਸ਼ਣਗੇ ਜੀ।
ਹਾਂਜੀ। ਬੇਸਬਰੀ ਨਾਲ ਇੰਤਜ਼ਾਰ ਆ ਬਾਈ। ਜਿਹੜੇ ਗਾਇਕ ਰੁਝੇਵਿਆਂ ਭਰੀ ਜ਼ਿੰਦਗੀ ਵੀ ਥੋੜੇ ਜਿਹੇ ਕਿਸੇ ਨਾ ਕਿਸੇ ਪਾਸੇ ਬਿਜ਼ੀ ਹੋ ਗਏ ਹਨਾ। ਤੇ ਤੁਸੀਂ ਵੀ ਮੈਨੂੰ ਐ ਲੱਗਦਾ ਥੋੜਾ ਜਿਹਾ ਟਾਈਮ ਹਾਂ।
ਹਾਂਜੀ ਹਾਂਜੀ ਬਸ ਹੋ ਜਾਂਦਾ ਫਿਰ ਐ ਨਾ, ਕਹਿੰਦੇ ਹੁੰਦੇ ਆ
ਰੁਝੇਵਿਆਂ ਭਰੀ
ਰੁਝੇਵੇਂ, ਹਾਂ, ਹੋ ਜਾਂਦੇ ਆ ਜ਼ਿੰਦਗੀ ਦੇ।
ਹਾਂ।
ਤੇ ਆਸੇ ਪਾਸੇ ਵਾਲੇ ਸਾਈਡ ਬਿਜ਼ਨਸ ਛੇੜ ਰੱਖਿਆ ਥੋੜੇ ਜਿਹੇ ਸਾਈਡ ਤੇ ਕੰਮ ਧੰਦੇ ਉਹ ਵੀ ਦੇਖਣੇ ਪੈਂਦੇ ਆ।
ਹਾਂ, ਬਿਲਕੁਲ। ਹਾਂਜੀ, ਕਿਉਂ ਇਹ ਤੁਸੀਂ ਪਹਿਲਾਂ ਤਾਂ ਆਪਾਂ ਇੱਥੇ ਮਿਲਦੇ ਰਹਿੰਦੇ ਸੀ ਹਨਾ, ਹੁਣ ਤੁਸੀਂ ਪਿੰਡ ਵੀ ਤੁਹਾਡਾ ਗੇੜਾ ਘੱਟ ਲੱਗਦਾ ਇੱਧਰ।
ਹਾਂਜੀ। ਹਾਂਜੀ। ਹਾਂ ਬਾਈ ਜੀ, ਬਠਿੰਡੇ ਸ਼ਿਫਟ ਹੋ ਗਏ ਸੀ।
ਅੱਛਾ, ਬਠਿੰਡੇ ਤੁਸੀਂ shift ਹੋ ਗਏ ਸੀ।
ਹਾਂ, ਬਠਿੰਡੇ ਸ਼ੁਰੂ ਤੋਂ ਹੀ ਆ ਵੈਸੇ ਤਾਂ, ਪਰ ਫਿਰ ਹੁਣ ਪੱਕੇ ਤੌਰ ਤੇ ਹੀ ਦੋਨੇ ਫੈਮਲੀਆਂ, ਦੋਨੇ ਬ੍ਰਦਰ ਹੀ ਬਠਿੰਡੇ, ਅਲੱਗ-ਅਲੱਗ।
ਹਾਂ ਹਾਂ ਬਿਲਕੁਲ ਹਾਂ। ਬਾਕੀ ਐਵੇਂ ਵੀ ਜੜਾਂ ਖਿੱਚ ਲਿਆਉਂਦੀਆਂ ਬੰਦੇ ਨੂੰ ਹਨਾ।
ਨਹੀਂ ਨਹੀਂ, ਸੁੱਖ ਨਾਲ ਸਾਡਾ ਸਾਰਾ ਸੰਧੂ ਪਰਿਵਾਰ, ਸਾਡੀ ਜ਼ਮੀਨ ਜਾਇਦਾਦ, ਸਾਰਾ ਪੁਰਾਣਾ ਘਰ ਸਾਰਾ, ਹਾਂ, ਉਹ ਤਾਂ ਹੈ ਹੀ, ਆਉਣ- ਆਈ ਜਾਈਦਾ ਹੈ ਤਾਂ।
ਹਾਂ। ਹਾਂ। ਵੀ ਪਿੰਡ ਨਾਲ ਆਉਣਾ ਜਾਣਾ ਲੱਗਿਆ ਰਹਿੰਦਾ ਪਿੰਡ ਦੇ ਲੋਕ ਮਿਲਦੇ ਰਹਿੰਦੇ ਆ।
ਨਾ, ਉਹ ਲੱਗਿਆ ਰਹਿੰਦਾ, ਉਹ ਲੱਗਿਆ ਰਹਿੰਦਾ। ਬਾਈ ਜੀ ਹਾਂ, ਅੱਜ ਵੀ ਸਾਡੇ ਫੰਕਸ਼ਨ ਸੀ ਬਾਈ ਜੀ ਮਨਜੀਤ ਸਿੰਘ ਸੰਧੂ ਬਾਈ ਜੀ, ਮਾਰਕਫੈਡ ਚੋਂ ਰਿਟਾਇਰਮੈਂਟ ਸੀ ਅੱਜ ਉਹਨਾਂ ਦੀ।
ਬਿਲਕੁਲ ਹਾਂਜੀ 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 ਬਿਲਕੁਲ।
ਤਾਂ ਅਸੀਂ ਸਾਰੇ ਫੰਕਸ਼ਨ ਤੇ ਆਏ ਹੋਏ ਸੀ, ਸਾਰਾ ਪਿੰਡ ਅੱਜ ਸਾਰੇ ਲੋਕ ਮਿਲੇ, ਬੜਾ ਚੰਗਾ ਲੱਗਿਆ ਮਿਲ ਕੇ।
ਹਾਂਜੀ ਬਿਲਕੁਲ।
ਸਾਰੇ ਰਿਸ਼ਤੇਦਾਰ ਆਏ ਹੋਏ ਸੀ। ਤੁਹਾਨੂੰ ਵੀ ਤਾਂ ਹੀ ਸਬੱਬ ਬਣ ਗਿਆ ਮਿਲਣ ਦਾ।
ਅਸੀਂ ਵੀ ਖੁਸ਼ ਨਸੀਬ ਹਾਂ ਜੋ ਅਸੀਂ ਤੁਹਾਡੇ ਅੱਜ ਰੂਬਰੂ ਹੋ ਸਕੇ ਤੇ ਦਰਸ਼ਕਾਂ ਨੂੰ ਹਨਾ ਤੁਹਾਡਾ ਆਉਣ ਵਾਲਾ ਜਿਹੜਾ ਗੀਤ ਆ ਨਵਾਂ, ਤੇ ਹਨਾ ਲੋਕਾਂ ਨੂੰ ਵੀ ਜਿਹੜਾ ਇੰਤਜ਼ਾਰ ਸੀ ਚਲੋ ਖਤਮ ਹੋ ਜੂਗਾ ਕੁਝ ਕੁ ਪਲਾਂ 'ਚ, ਕੁਝ ਕੁ ਦਿਨਾਂ 'ਚ ਹਨਾ।
ਚਲੋ। ਹਾਂ ਵਾਹਿਗੁਰੂ। ਬਸ ਬਸ ਉਹ ਸਬੱਬ ਬਣਦੇ ਆ, ਵਾਹਿਗੁਰੂ ਹੀ ਬਣਾਉਂਦਾ ਹੈਗਾ। ਹਾਂਜੀ ਹਾਂਜੀ ਹਾਂ, ਬਸ ਦੇ ਦਾਂਗੇ ਬਾਈ ਜੀ, ਆ ਰੱਬ ਸੁੱਖ ਰੱਖੇ, ਹਾਂ ਥੋੜੇ ਦਿਨਾਂ ਤੱਕ ਗਾਣਾ ਰਿਲੀਜ਼ ਕਰਾਂਗੇ।
ਹਾਂ, ਅੱਛਾ, ਬਿਲਕੁਲ।
ਹਾਂਜੀ,
ਤੇ ਇਹ ਗਾਣਾ ਜਿਹੜਾ ਬਾਈ ਜੀ ਕਿਹਨੇ ਲਿਖਿਆ ਗਾ?
ਲਿਖਿਆ ਬਾਈ ਦਾਸ ਦਾ ਹੀ ਹੈ।
ਉਹ ਵੈਰੀ ਗੁੱਡ, ਮੁਬਾਰਕਾਂ, ਤੁਸੀਂ ਆਪ ਨੇ ਲਿਖਿਆ ਹੈ?
ਹਾਂਜੀ, thank you. ਹਾਂ ਬਾਈ, ਪਹਿਲਾਂ ਵੀ ਗਾਣੇ ਕਾਫੀ ਲਿਖਿਆ ਮੈਂ, ਨਾਂ ਨੂੰ ਕਦੇ ਬਾਈ ਕੁਲਦੀਪ ਦਾ ਪਾਤਾ, ਕਿਤੇ ਯਾਰ ਦੋਸਤ ਦਾ ਪਾਤਾ, ਕਿੱਦਾਂ ਹੈ, ਤੇ ਇਹ ਗਾਣਾ ਆਪਦਾ ਹੀ ਲਿਖਿਆ ਵਾ, ਡਿਊਟ ਹੈ ਜੀ।
ਹਾਂ, ਪਹਿਲਾਂ ਵੀ ਤੁਸੀਂ ਕਾਫੀ ਲਿਖੇ ਆ। ਬਿਲਕੁਲ, ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਤੇ ਲੋ ਮੈਨੂੰ ਉਮੀਦ ਆ ਲੋਕਾਂ ਨੂੰ, ਭਰਾਵਾਂ ਨੂੰ, ਦੋਸਤਾਂ ਨੂੰ, ਸਰੋਤਿਆਂ ਨੂੰ ਪਸੰਦ ਆਊਗਾ, ਕਿਰਪਾ ਕਰਨਗੇ।
ਨਹੀਂ, ਬਿਲਕੁਲ ਆਊਗਾ ਜੀ। ਹਾਂਜੀ ਸੰਧੂ ਸਾਹਿਬ, ਜਿਹੜਾ ਤੁਹਾਡਾ ਨਵਾਂ ਗੀਤ ਆ ਰਿਹਾ ਇਹ ਡਿਊਟ ਆ?
ਹਾਂ ਬਾਈ ਜੀ, ਡਿਊਟ ਆ ਦੁਕਾਨ
ਚਲੋ ਬਾਹਲਾ ਤਾਂ ਅਸੀਂ ਜਾਣਕਾਰੀ ਨਹੀਂ ਲਵਾਂਗੇ ਕਿਉਂ ਕੋਈ ਹਰੇਕ ਵੀਰ ਦਾ ਕੋਈ ਸੀਕ੍ਰੇਟ ਹੁੰਦਾ, ਕੋਈ ਸਸਪੈਂਸ ਹੁੰਦਾ ਨਾ, ਪਰ ਕੁਝ ਕੁ ਦਿਨਾਂ ਤੱਕ
ਆ। ਇਹ ਤਾਂ ਹੂੰ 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 ਉਹ ਫਿਰ ਸਵਾਦ ਜਿਹਾ।
ਬਿਲਕੁਲ ਸਵਾਦ ਜਿਹਾ ਹੋ ਜਾਂਦਾ ਨਾ, ਤੇ ਕਿਤੇ ਲੋਕਾਂ ਨੂੰ ਹੁਣ ਭਰਾਵਾਂ ਨੂੰ, ਦਰਸ਼ਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੋਵੇ ਹਨਾ ਵੀ ਸੰਧੂ ਸਾਹਿਬ ਕੀ ਲੈ ਕੇ ਆ ਰਹੇ ਸਾਡੇ ਵਾਸਤੇ ਹਨਾ।
ਹਾਂ ਬਿਲਕੁਲ ਜੀ, ਬਿਲਕੁਲ। ਨਾ ਉਹ ਵੈਸੇ ਚਲੋ ਮੈਂ ਦੱਸ ਦਿੰਦਾ, ਬੜਾ ਸੋਹਣੀ ਗੱਲ ਆ, ਮੀਆਂ ਬੀਬੀ ਦੀ ਗੱਲ ਆ ਜੀ, ਚੁੱਲ੍ਹ ਲਿਆ ਘਰ ਦੀ ਸਟੋਰੀ ਹੈ।
ਅੱਛਾ, ਬਿਲਕੁਲ,
ਹਾਂ, ਮੀਆਂ ਬੀਬੀ ਦਾ ਗਾਣਾ ਤੇ ਮੱਧ ਵਰਗੀ ਪਰਿਵਾਰ ਦਾ, ਜਿੱਦੇ ਆਪਣੇ ਘਰਾਂ 'ਚ ਗੱਲਾਂ ਬਾਤਾਂ ਹੁੰਦੀਆਂ ਹੀ ਰਹਿੰਦੀਆਂ।
ਹਾਂਜੀ। ਛੋਟੀਆਂ ਛੋਟੀਆਂ ਨੋਕ ਝੋਕ ਹੁੰਦੀ ਜਾਂਦੀ ਹੈ ਜੀ।
ਹਾਂ, ਬਸ ਇਦਾਂ ਦੀ ਗੱਲਬਾਤ ਹੀ ਆ ਉਹ, ਇਦਾਂ ਦੀ
ਹਾਂ, ਜਿਵੇਂ ਕਿ ਇਦਾਂ ਦੇ ਗੀਤ ਤੁਸੀਂ ਪਿਛਲੇ ਪਿੱਛੇ ਵੀ ਤੁਸੀਂ ਕਾਫੀ ਕਰ ਚੁੱਕੇ ਆ, ਜਿਵੇਂ ਸਹੁਰੀ ਜਾਣ ਨੂੰ ਜੁੜੇ ਹੋਏ ਹੋ।
ਬਈ। ਫਿਰ ਜੁੜੇ ਵੇ ਆ ਮਿੱਟੀ ਨਾਲ, ਪੇਂਡੂ ਕਲਚਰ, ਪਿੰਡਾਂ ਚੋਂ ਉੱਠੇ ਆ, ਮਿੱਟੀ ਚੋਂ ਉੱਠੇ ਆ, ਅੱਜ ਵੀ ਮਿੱਟੀ ਨਾਲ ਜੁੜੇ ਵੇ ਆ।
ਹਾਂ ਬਿਲਕੁਲ, ਹਾਂ, ਹੂੰ ਹੂੰ,
ਉਹ ਜਿਹੋ ਜਿਹਾ ਕੁਝ ਦੇਖਿਆ ਕਰਿਆ ਮੈਂ, ਉਹ ਗਾਇਆ ਹੀ ਨਹੀਂ ਕਦੇ, ਨਾ ਬੰਦੂਕਾਂ ਅਸਲਿਆਂ ਤੇ, ਨਾ ਨਸ਼ਿਆਂ ਤੇ।
ਹਾਂ ਹਾਂ, ਹੂੰ, ਨਸ਼ਿਆਂ ਤੇ ਨਹੀਂ ਉਹ ਤਾਂ ਜੀ।
ਚਲੋ ਦਾਰੂ ਦੂਰੂ ਵਾਲੀ, ਪੈਗ ਵਾਲੀ ਗੱਲ ਤਾਂ ਕਾਮਨ, ਇਹ ਤਾਂ ਆਪਣੇ ਜੱਟ ਜ਼ਿਮੀਂਦਾਰ ਪਿੰਡਾਂ ਪੰਜਾਬੀ ਸਾਡਾ ਇੱਕ ਉਹੀ ਹੈ ਹਨਾ, ਕਲਚਰ ਦਾ ਹਿੱਸਾ ਹੀ ਬਣਿਆ ਵਾ ਪੈਗ ਪੁੱਗ ਤਾਂ।
ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ,
ਪਰ ਉਦਾਂ ਦੇ ਮੈਂ ਕਦੇ ਫੁਕਰੇ ਜਾਂ ਕੋਈ ਚੱਕਵੇਂ ਜਾਂ ਇਦਾਂ ਦਾ ਨਹੀਂ ਉਹ।
ਹੂੰ ਹੂੰ ਹੂੰ। ਹਾਂਜੀ ਦੋਸਤੋ, ਜਿਵੇਂ ਬਾਈ ਜੀ ਨੇ ਆਪਾਂ ਨੂੰ ਦੱਸਿਆ ਵੀ ਕੋਈ ਇਹਨਾਂ ਨੇ ਕੋਈ ਤੂੰ ਤੜਾਕ ਵਾਲੇ, ਕੋਈ ਲੜਾਈ ਝਗੜੇ ਵਾਲੇ, ਕੋਈ ਹਥਿਆਰ ਵਾਲੇ, ਕੋਈ ਵੀ ਨਸ਼ੇ ਵਾਲੇ, ਇਦਾਂ ਦੇ ਕੋਈ ਗੀਤ ਇਹਨਾਂ ਨੇ ਗਾਏ ਨਹੀਂ, ਤੇ ਅਸੀਂ ਵੀ ਆਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਗੀਤ ਇਹ ਗਾਉਣਗੇ ਵੀ ਨਹੀਂ।
ਚਲੋ ਵਾਹਿਗੁਰੂ ਇਦਾਂ ਹੀ ਕਰੇ।
ਤੇ ਇਹਨਾਂ ਦੇ ਤੁਸੀਂ ਦੇਖੋ ਪਿਛਲੇ ਅੱਜ ਕੱਲ੍ਹ ਦਾ ਨੈਟਵਰਕ ਦਾ ਜ਼ਮਾਨਾ, YouTube ਦਾ ਜ਼ਮਾਨਾ ਹਨਾ, ਸਾਰਾ ਕੁਝ ਪਿਆ ਬਾਈ ਦਾ, ਪਰ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਆਉਣ ਵਾਲੇ ਟਾਈਮ ਕੁਝ ਗਾਣਾ ਇਦਾਂ ਦਾ ਹਨਾ। ਅਸੀਂ ਤਾਂ ਸਾਨੂੰ ਪੂਰਾ ਵਿਸ਼ਵਾਸ ਆ ਸਾਡੇ ਭਰਾ ਤੇ, ਸੰਧੂ ਤੇ।
ਨਹੀਂ ਨਹੀਂ ਬਾਈ ਜੀ, ਉਹ ਇਦਾਂ ਦੀ ਤਾਂ ਖੈਰ ਸੋਚ ਹੀ ਹੈ ਨਹੀਂ ਆਪਣੀ।
ਹਾਂ ਹਾਂ ਹਾਂ,
ਹਾਂ, ਕਿਉਂਕਿ ਜਿੰਨਾ ਗਾਵਾਂਗੇ, ਜਿੰਨਾ ਚਿਰ ਵਾਹਿਗੁਰੂ ਨੇ ਸਾਹ ਬਖਸ਼ਿਆ, ਸਾਫ ਸੁਥਰੇ ਗਾਵਾਂਗੇ।
ਬਿਲਕੁਲ, ਹਾਂਜੀ,
ਤੇ ਜੇ ਫੋਕੀ ਸ਼ੋਹਰਤ ਜਾਂ ਹੋਰ ਹਲਕਾ ਫੁਲਕਾ ਗਾ ਕੇ ਤਾਂ ਫਿਰ ਆਪ ਨੂੰ ਨਹੀਂ ਜਦੋਂ
ਹਾਂ ਹਾਂ, ਬਿਲਕੁਲ, ਹੂੰ ਹੂੰ, ਫਾਇਦਾ ਬਿਲਕੁਲ।
ਸਕੂਨ ਮਿਲਣਾ, ਫਿਰ ਉਹਦਾ ਫਾਇਦਾ ਨਹੀਂ, ਉਹ ਕੰਮ ਕਰਨ ਦਾ ਫਾਇਦਾ ਹੀ ਨਹੀਂ ਹੁੰਦਾ।
ਹਾਂਜੀ ਦੋਸਤੋ, ਇਹ ਸੀ ਬਾਈ ਨਵਦੀਪ ਸਿੰਘ ਸੰਧੂ, ਤੇ ਇਹਨਾਂ 'ਚ ਇੱਕ ਖਾਸੀਅਤ ਆ, ਕਿਉਂ ਅਸੀਂ ਇਹਨਾਂ ਨਾਲ ਵੀ ਚਲੋ ਅੱਜ ਤਾਂ ਅਸੀਂ ਕੈਮਰੇ ਦੇ ਅੱਗੇ ਆ ਹਨਾ, ਕੈਮਰੇ ਦੇ ਪਿੱਛੇ ਵੀ ਅਸੀਂ ਇਹਨਾਂ ਨਾਲ ਕਾਫੀ ਲੰਮੇ ਟਾਈਮ ਤੋਂ ਜੁੜੇ ਹੋਏ ਆ, ਤੇ ਪਰ ਇਹਨਾਂ ਲਈ ਇੱਕ ਬਹੁਤ ਚੰਗੀ ਗੱਲ ਹੈ ਕਿ ਇਹ ਯਾਰੀ ਦੋਸਤੀ ਲਈ ਹਰ ਦੁੱਖ ਸੁੱਖ ਦੀ ਘੜੀ ਦੇ ਵਿੱਚ ਫਾਨੇ ਵਾਂਗੂ ਅੜਦੇ ਆ।
ਵਾਹਿਗੁਰੂ ਧੰਨ।
ਜਿਹੜੇ ਯਾਰੀ ਕਰਕੇ ਜਾਣੇ ਜਾਂਦੇ ਆ ਨਾ, ਅਸੀਂ ਇਹ ਬਹੁਤ ਵਾਰੀ ਪਰਖਿਆ ਵੀ ਪਿੱਛੇ ਹਟਣ ਵਾਲੇ ਬੰਦੇ ਹੈ ਨਹੀਂ ਇਹ। ਸੁਣਾ ਦਿਓ ਕੁਛ ਨਾ।
ਸ਼ਿਵਰਾਜ, ਗੱਲ ਕੀ ਹੁੰਦੀ ਹੈ ਨਾ, ਦੇਖੋ ਆਏ ਆ ਤੇ ਜਾਣਾ,
ਬਿਲਕੁਲ।
ਤੇ ਪੈਸਾ ਪੂਸਾ ਮੈਟਰ ਨਹੀਂ ਕਰਦਾ, ਤੇ ਤੁਸੀਂ ਬਸ ਉਹੀ ਕੁਛ ਰਹਿ ਜਾਂਦਾ
ਹਾਂਜੀ। ਹਾਂ ਹਾਂ, ਮੇਲ ਮਿਲਾਪ ਇੱਥੇ ਰਹਿ ਜਾਣਾ।
ਜਿਨ੍ਹਾਂ ਨੇ ਇੱਥੇ ਥਾਂ ਬਣਾ ਲਈ ਜਗ੍ਹਾ।
ਹਾਂ ਹਾਂ।
ਭਰਾ, ਮਿੱਤਰ, ਪਿਆਰ, ਯਾਰੀਆਂ ਦੋਸਤੀਆਂ ਇਹੀ ਰਹਿ ਜਾਣਗੀਆਂ, ਠੀਕ ਹੈ ਕਿ ਨਹੀਂ?
ਹੂੰ, ਸਭ ਕੁਝ ਇੱਥੇ ਹੀ ਰਹਿ ਜਾਣਾ।
ਹਾਂ, ਤੇ ਇਸ ਕਰਕੇ ਮੈਨੂੰ ਮੇਰੀ ਕੋਸ਼ਿਸ਼ ਹੁੰਦੀ ਹੈ ਜਿਹੜਾ ਬੰਦਾ ਮੈਨੂੰ ਇੱਕ ਵਾਰੀ ਮਿਲ ਪਿਆ ਵੀ ਉਹ ਪਹਿਲੀ ਮੁਲਾਕਾਤ ਨਾ ਹੋਵੇ ਮੇਰੀ, ਇਹ ਕੋਸ਼ਿਸ਼ ਰਹਿੰਦੀ ਹੈ ਬਸ ਉਸੇ ਕਰਕੇ ਥੋੜ੍ਹਾ ਜਿਹਾ ਦਾਇਰਾ।
ਹੂੰ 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 ਬਿਲਕੁਲ।
ਗਾਣਾ ਯਾਰੀ ਦੋਸਤੀ ਤੇ, ਹਾਂ ਮੇਰੇ ਯਾਦ ਆਇਆ। ਹੂੰ ਹੋ ਪੁੱਤਾਂ ਦੇ ਬਿਨ ਤਾਜ ਨਾ ਸੋਹੰਦੇ ਤੇ ਯਾਰਾਂ ਬਿਨ ਸਰਦਾਰੀ, ਤੇ ਭਾਈਆਂ ਬਾਝੋਂ ਵਿੱਚ ਸ਼ਰੀਕੇ ਭੜਕਣੀ ਜਾਂਦੀ ਮਾਰੀ। ਉਹ ਤੀਰਾਂ ਦੇ ਸਿਰ ਤੁਰਿਆ ਮਿਰਜ਼ਾ ਤੁਰਿਆ ਬਾਜ ਭਰਾਵਾਂ, ਸਾਹਿਬਾਂ ਦੇ ਪੱਟ ਸਿਰ ਤਰ ਸੁੱਤਾ ਓਏ ਛਵੀਆਂ ਕਰੀਆਂ ਛਾਵਾਂ। ਵਿੱਚ ਵਣਾ ਕੱਲਾ ਪੁੱਤ ਜੱਟ ਦਾ ਸਿਰਿਆ ਖੜੇ ਸ਼ਿਕਾਰੀ, ਤੇ ਭਾਈਆਂ ਬਾਝੋਂ ਵਿੱਚ ਸ਼ਰੀਕੇ ਓਏ ਭੜਕਣੀ ਜਾਂਦੀ ਮਾਰੀ।
ਵਾਹ ਜੀ ਵਾਹ।
ਜਿੱਥੇ ਯਾਰ ਦੋਸਤ ਖੜ ਜਾਂਦੇ ਆ ਨਾ, ਉੱਥੇ ਨਾ ਪੈਸਾ ਕੰਮ ਕਰਦਾ ਤੇ ਨਾ ਕੋਈ ਉਹ ਖੜਦਾ, ਤਾਂ ਭਰਾਵਾਂ ਨਾਲ ਹੀ ਬੰਦਾ ਹੁੰਦਾ।
ਬਿਲਕੁਲ। ਹੂੰ ਹੂੰ ਬਿਲਕੁਲ। ਹਾਂਜੀ ਦੋਸਤੋ, ਅੱਜ ਅਸੀਂ ਮੁਲਾਕਾਤ ਆਪਣੀ ਬਾਈ ਨਵਦੀਪ ਸੰਧੂ ਨਾਲ, ਤੇ ਇਹਨਾਂ ਦਾ ਨਵਾਂ ਗੀਤ ਬਹੁਤ ਜਲਦ ਆਪਣੇ ਰੂਬਰੂ ਹੋਣੇ ਜਾ ਰਿਹਾ ਹੈ, ਤੇ ਗੀਤ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਤੇ ਸਾਡੇ ANAKH ਚੈਨਲ ਨੂੰ ਫੇਸਬੁੱਕ ਤੇ ਫੋਲੋ ਕਰ ਲਿਓ ਤੇ YouTube ਤੇ ਸਬਸਕ੍ਰਾਈਬ ਕਰ ਲਿਓ ਹਨਾ।
ਸ਼ੁਕਰੀਆ।
ਤੇ ਬਾਈ ਦਾ ਗੀਤ ਬਹੁਤ ਜਲਦੀ ਆ ਰਿਹਾ।
ਬਸ ਜੀ ਹਫ਼ਤੇ ਦਸ ਦਿਨਾਂ 'ਚ ਤੁਹਾਡੀ ਝੋਲੀ ਪਾਵਾਂਗੇ ਨਵਾਂ ਗਾਣਾ, ਤੇ ਉਮੀਦ ਹੈ ਪਹਿਲਾਂ ਵਾਂਗੂ ਤੁਸੀਂ ਪਿਆਰ ਸਤਿਕਾਰ ਬਖਸ਼ਿਓ।
ਹਾਂਜੀ ਬਿਲਕੁਲ।
ਅੱਜ ਕੱਲ੍ਹ ਟ੍ਰੈਂਡ ਆ, ਪਹਿਲਾਂ ਤਾਂ ਟੀਵੀ ਤੇ ਗਾਣਾ ਆਉਂਦਾ ਸੀ, ਸੁਣ ਕੇ ਇੱਕ ਰੀਲ ਖਰੀਦੀ ਜਾਂਦੀ ਸੀ, ਹੁਣ ਟ੍ਰੈਂਡ ਚੇਂਜ ਆ, ਤੁਹਾਡੇ ਹੱਥਾਂ 'ਚ ਆ, ਟੈਲੀਵਿਜ਼ਨ ਆ ਤੁਹਾਡਾ, ਇਹਨੂੰ ਤੁਸੀਂ ਲਾਇਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਤੇ ਇਸੇ ਆਸ ਤੇ ਉਮੀਦ ਨਾਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।